ਵਿਜੀਲੈਂਸ ਨੇ ਮੈਨੂੰ ਸਮਨਿੰਗ ਕੀਤੀ ਜੀ ਤੇ ਮੈਂ ਅੱਜ ਦਾ ਮੈਨੂੰ ਉਹਨਾਂ ਟਾਈਮ ਆਇਆ, ਮੈਂ ਆਪਦੇ ਬਿਆਨ ਜੋ ਵੀ ਉਹਨਾਂ ਮੈਨੂੰ ਪੁੱਛਿਆ ਮੈਂ ਉਹਨਾਂ ਨੂੰ ਦੱਸ ਕੇ ਆਪਦੇ ਬਿਆਨ ਜਿਹੜੇ ਉਹ ਕਲਮਬੰਦ ਕਰਾਤੇ ਆ। ਬਸ।
ਤੇ ਤੁਹਾਡੇ ਪਹਿਲਾਂ ਵੀ ਬਿਆਨ ਹੋਈ ਸੀ
ਹਾਂਜੀ, ਹੋਏ ਸੀ।
ਸਭ ਉਹ ਬਿਆਨ ਦਿੱਤੇ ਪਏ ਜਿਹੜੇ ਐਸਆਈਟੀ ਦਿੱਤੇ ਸੀਗੇ ਜਾਂ ਕੋਈ
ਬਿਆਨ ਤਾਂ ਉਹੀ ਰਹਿਣੇ ਜਿਹੜੇ ਪਹਿਲਾਂ ਵੀ ਬਿਆਨ ਹੋਏ ਸੀ, ਅੱਜ ਵੀ ਹੋਏ ਆ। ਬਿਆਨ ਤੇ ਬਿਆਨ ਹੀ ਹੁੰਦੇ ਆ।
ਬਿਆਨ ਦਿੱਤੇ ਕੀ ਗਏ ਪੁੱਛਗਿੱਛ
ਕੀ ਕੀਤੀ ਗਈ ਹੈ? ਦਿੱਤੇ ਸੀਗੇ ਬਿਆਨ ਕਿ ਨਹੀਂ, ਇਹ ਬੰਦਾ ਨਸ਼ਾ ਨਹੀਂ, ਨਸ਼ੇ ਦਾ ਕੰਮ ਨਹੀਂ ਕਰ ਸਕਦਾ ਜਾਂ
ਮਾਈਕ ਥੱਲੇ ਕਰੋ ਯਾਰ।
ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਇਆ, ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਇਆ। ਤੇ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ, ਉਹ ਹੱਕ 'ਚ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸ ਆਇਆ।
ਜੋ ਚਟੋਪਾਧਿਆਏ ਅਤੇ ਨਰਿੰਦਰ ਸਿੰਘ ਉਹਨਾਂ ਨੇ ਕਿਹਾ ਹੈ, ਠੀਕ ਹੈ, ਕਿ ਉਹ ਉਸ ਵਿੱਚ ਸ਼ਾਮਲ ਸਨ। ਤੁਸੀਂ ਦੱਸ ਦਿਓ ਕਿ ਕਿਸ ਤਰ੍ਹਾਂ ਉਸ
ਦੇਖੋ, ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਂ ਤਾਂ ਮੇਰੇ ਤੁਸੀਂ ਭਰਾ ਹੋ, ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ। ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ, ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਮੈਂ ਕੋਈ ਆਪਦੇ ਮੂੰਹੋਂ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ
ਵਿਜੀਲੈਂਸ ਦੀ ਟੀਮ ਘਰੇ ਪਹੁੰਚੀ ਸੀ ਤੁਹਾਡੇ?
ਮੈਂ ਐਕਚੁਅਲੀ ਬਾਹਰ ਸੀਗਾ, ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ, ਮੈਂ ਉੱਥੋਂ ਸਿੱਧਾ ਹੀ ਆਇਆ। ਇਹਨਾਂ ਨੂੰ ਮੈਂ ਕਾਲ ਕੀਤੀ, ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ। ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ? ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀਣ ਲਏ ਆ ਗਿਆਨੀ ਟੀ ਸਟਾਲ ਤੋਂ। ਮੈਂ ਕਿਹਾ ਯਾਰ ਮੈਂ ਇੱਧਰ ਹੀ ਕਿਤੇ ਆ ਜਾ, ਮੈਨੂੰ ਇੱਥੇ ਮਿਲ ਲਓ। ਇਹ ਮੈਨੂੰ ਕਹਿਣ ਲੱਗੇ ਮੈਸੇਜ ਆਏ ਨੇ, ਮੈਂ ਇੱਥੇ ਆ ਗਿਆ।
ਹੋਰ ਕੋਈ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ, ਬਿਕਰਮ ਮਜੀਠੀਆ ਦੇ ਮਾਮਲੇ ਤੋਂ ਇਲਾਵਾ?
ਗੱਲਾਂ ਬਾਤਾਂ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ? ਇਹਨਾਂ ਘਰੋਂ ਗੱਲਾਂ ਬਾਤਾਂ ਹੀ।
ਨਹੀਂ, ਦੁਬਾਰਾ ਬੁਲਾਇਆ ਜਦੋਂ?
ਤਲਵੀਰ ਜੀ, ਜਿਸ ਤਰ੍ਹਾਂ ਚਟੋਪਾਧਿਆਏ ਜੀ ਕਿਹਾ ਸੀ ਕਿ 2012 ਚ ਵੀ ਸਬੂਤ ਹੈਗੇ ਸੀ, 21 ਚ ਵੀ ਹੈਗੇ, 25 ਚ ਵੀ ਹੈਗੇ, ਤੁਸੀਂ ਦੱਸ ਦਿਓ।
ਦੇਖੋ, ਇਹ ਵੇਖੋ, ਉਹ ਚਟੋਪਾਧਿਆ ਸਾਹਿਬ ਦਾ ਕੀ ਇਨਕੁਆਇਰੀ ਕੀਤੀ ਹੈ ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ, ਨਾ ਮੈਨੂੰ ਦੱਸਿਆ। ਉਹ ਉਹਨਾਂ ਦੇ ਆਪਦੇ ਬਿਆਨ ਹੈ। ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ। ਮੈਨੂੰ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆਇਆ ਕਿ ਬਿਲਕੁਲ ਸਹੀ ਸੀ, ਜਿਹੜੀਆਂ ਗੱਲਾਂ ਗਲਤ ਨਹੀਂ, ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਹਾਜ਼ਰ ਹਾਂ।
ਦੁਬਾਰਾ ਬੁਲਾਇਆ?
ਤੁਸੀਂ ਲੰਮਾ ਸਮਾਂ ਨਾਲ ਰਹੇ ਉਹਨਾਂ ਦੇ।
ਹਾਂਜੀ।
ਕੀ ਉਸ ਕੰਮ ਦੇ ਵਿੱਚ ਬਿਕਰਮ ਮਜੀਠੀਆ ਸਿੰਘ
ਮਜੀਠੀਆ ਹੈ।
ਰੀਸੈਂਟ ਜਾਂ ਜਿਹੜੀ
ਤੁਹਾਡਾ ਚੈਨਲ ਕਿਹੜਾ ਵਾ?
ਮੈਂ ਏਜੰਸੀ।
ਹਾਂ?
PTI agency.
ਅੱਛਾ, ਪੀਟੀਆਈ। ਤੇ ਤੁਹਾਨੂੰ ਮੇਰੇ ਤੋਂ ਵੱਧ ਪਤਾ, ਤੁਸੀਂ ਮਜੀਠੀਆ ਸਾਹਿਬ ਨਾਲ ਰਹਿੰਦੇ ਰਹੇ ਜੀ।
ਤੁਸੀਂ ਦੱਸ ਦਿਓ।
ਨਹੀਂ, ਅਸੀਂ ਅੰਦਰ ਨਹੀਂ ਹੁੰਦੇ।
ਆਹ ਵੇਖੋ, ਆਹ ਮਣੀ ਨਾਲ ਹੀ ਰਹਿੰਦਾ ਰਿਹਾ।
ਨਹੀਂ, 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 ਮੀਡੀਆ ਇਹਨਾਂ ਦੇ ਅੰਦਰ ਨਹੀਂ ਜਿੰਨਾ ਤੁਸੀਂ ਨਾਲ ਸੀ।
ਇਹ ਉਹਨਾਂ ਦਾ ਹੀ ਚੈਨਲ ਹੈ।
ਤੁਸੀਂ ਦੱਸ ਦਿਓ।
ਤੁਸੀਂ ਆਪਣੇ ਮੂੰਹੋਂ ਦੱਸ ਦਿਓ।
ਅਸੀਂ ਕਿੱਥੇ ਰਹਿੰਦੇ ਰਹੇ ਆ? ਤੁਸੀਂ ਤਾਂ ਕਰੀਬੀ ਰਹੇ ਨਾ, ਅਸੀਂ
ਵੀਰ ਜੀ, ਇਹ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਨੂੰ ਇਹੋ ਜਿਹੀਆਂ ਗੱਲਾਂ ਪੁੱਠੀਆਂ ਸਿੱਧੀਆਂ ਨਾ ਕਰੋ। ਵੇਖੋ, ਮੈਂ ਐਵੇਂ ਮੇਰੇ ਮੂੰਹ 'ਚੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ। ਮੈਨੂੰ ਜੋ ਉਹਨਾਂ ਨੇ ਕੁਐਸਚਨ ਕੀਤੇ ਮੈਂ ਉਹਨਾਂ ਦੇ ਠੋਕ ਕੇ ਜਵਾਬ ਦੇ ਕੇ ਆਇਆ। ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ, ਇਹ ਬਿਲਕੁਲ ਗੱਲਾਂ ਸਹੀ ਨੇ, ਜਿਹੜੀਆਂ ਗਲਤ ਮੈਂ ਕਹਿ ਗਲਤ।
ਕੀ ਪਾਰਟੀ ਕਰਕੇ ਤਾਂ ਨਹੀਂ ਕਿਤੇ ਕਿ ਤੁਸੀਂ ਅੱਜ ਉਸ ਪਾਰਟੀ, ਰੂਲਿੰਗ ਪਾਰਟੀ 'ਚ ਹੈਗੇ ਹੋ, ਇਸ ਕਰਕੇ
ਕੋਈ ਪ੍ਰੈਸ਼ਰ?
ਉਹਦਾ ਕੀ ਫਰਕ ਪੈਂਦਾ?
ਕੋਈ ਪ੍ਰੈਸ਼ਰ?
ਨਹੀਂ, ਮੇਰੇ ਤੋਂ ਕਾਹਦਾ ਪ੍ਰੈਸ਼ਰ? ਕੋਈ ਪ੍ਰੈਸ਼ਰ ਨਹੀਂ। ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ, ਮੈਨੂੰ ਕਦੀ ਕਾਲ ਆਈ ਹੋਵੇ। ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਇਹ।
ਬਿਕਰਮ ਮਜੀਠੀਆ ਦੇ ਸਮਰਥਕਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ। ਉਹ ਕਹਿ ਰਹੇ ਕਿ ਬਿਕਰਮ ਮਜੀਠੀਆ ਨੇ ਕੰਮ ਨਹੀਂ ਕੀਤਾ। ਇਸ ਚੀਜ਼ ਨੂੰ ਕਿੱਦਾਂ ਵੇਖ ਰਹੇ ਹੋ?
ਵੇਖੋ, ਮੇਰੇ ਭਰਾ, ਮੈਂ ਉਹਨਾਂ 'ਚ ਰਿਹਾ, ਮੈਂ ਅੱਜ ਉਹਨਾਂ ਦੇ ਕੋਈ ਕਿੰਤੂ ਪਰੰਤੂ ਕਰਾਂ, ਮੈਨੂੰ ਚੰਗਾ ਨਹੀਂ ਲੱਗਦਾ। ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਮੈਂ ਇੱਕ ਆਫਰ ਦੇ ਦੇਣਾ, ਜੇ ਉਹ ਨਾਲ ਜਾਣਾ ਚਾਹੁੰਦੇ ਹੋਣ ਤਾਂ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਖਿਲਾ। Thank you.